GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀਆਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਅੱਜ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਬਲਾਕ ਦੀਆਂ ਜਿਹੜੀਆਂ ਅਨਾਜ ਮੰਡੀਆਂ ਨੇ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਉਹਨਾਂ ਅਨਾਜ ਮੰਡੀਆਂ ਦਾ ਦੌਰਾ ਕੀਤਾ ਗਿਆ। ਕੀ ਕੀ ਕਮੀਆਂ ਆਈਆਂ, ਉਹ ਜ਼ਿਲ੍ਹੇ ਦੇ ਆਗੂ ਮਹਿੰਦਰ ਸਿੰਘ ਭੈਣੀ ਬਾਘਾ ਨੇ ਆਪਣੀ ਜ਼ੁਬਾਨੀ ਦੱਸੀਆਂ। ਸਰਕਾਰ ਦੇ ਵਾਅਦਿਆਂ ਦੀ ਪੋਲ ਖੋਲ੍ਹਦੀਆਂ ਇਹ ਤਸਵੀਰਾਂ ਲੋਕਾਂ ਸਾਹਮਣੇ ਪੇਸ਼ ਕੀਤੀਆਂ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਦੌਰਾ ਕੀਤਾ ਗਾ, ਜਿਵੇਂ ਕਿ ਜੱਸੜ ਵਾਲਾ ਤੇ ਨਾਲ ਇਹਦੇ ਧਲੇਵਾਂ ਤੇ ਧਲੇਵਾਂ ਦੇ ਨਾਲ ਹੋਰ ਕਈ ਪਿੰਡਾਂ ਦੇ ਵਿੱਚ ਅਸੀਂ ਸਾਰੀ ਟੀਮ ਆ ਜਿਹੜੀ ਭਿੱਖੀ ਬਲਾਕ ਦੀ ਗਏ ਆ ਤੇ ਪਰ ਉੱਥੇ ਪੰਜਾਬ ਸਰਕਾਰ ਦੀ ਪੋਲ ਖੁੱਲ੍ਹਦੀ ਨਜ਼ਰ ਆਈ ਹੈ, ਕਿਉਂਕਿ ਕੋਈ ਵੀ ਕਿਤੇ ਪਾਣੀ ਦਾ ਪ੍ਰਬੰਧ ਨਹੀਂ ਅਜੇ ਤੱਕ ਤੇ ਕੋਈ ਵੀ ਕਿਤੇ ਸਫਾਈ ਨਹੀਂ ਹੈਗੀ। ਆ ਦੇਖ ਲਓ ਕਿੰਨਾ ਕੂੜਾ ਬਾੜਾ ਜਾਂ ਕਿੰਨੇ ਕੱਖ ਨੇ, ਸਾਰਾ ਮੰਦਾ ਹਾਲ ਹੈ। ਤੇ 1 ਤਰੀਕ ਨੂੰ ਸਰਕਾਰ ਨਾਅਰੇ ਮਾਰ ਗਈ ਵੀ 1 ਤਰੀਕ ਨੂੰ ਅਸੀਂ ਕਿਸਾਨਾਂ ਦੀ ਜਿਹੜੀ ਬੋਲੀ ਸ਼ੁਰੂ ਕਰ ਦਾਂਗੇ, ਪਰ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਕਣਕ ਆ ਚੁੱਕੀ ਹੈ। ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਪਹਿਲਾਂ ਸਰ੍ਹੋਂ ਲੋਕ ਕੱਢ ਕੇ ਲਿਜਾ ਚੁੱਕੇ ਹੈ। ਕਿਤੇ ਬਾਥਰੂਮ ਦਾ ਪ੍ਰਬੰਧ ਨਹੀਂ, ਕਿਤੇ ਪਾਣੀ ਦਾ ਪ੍ਰਬੰਧ ਨਹੀਂ, ਕਿਤੇ ਸਫਾਈ ਦਾ ਪ੍ਰਬੰਧ ਨਹੀਂ। ਜਿਹੜੇ ਮਾਰਕੀਟ ਕਮੇਟੀ ਵਾਲੇ ਆ, ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਸਰਕਾਰ ਦਾ ਧੌਣ ਦੇ ਵਿੱਚ ਕਿੱਲਾ ਉਹਨਾਂ ਦੇ। ਜੇ ਇੱਕੋ ਹੀ ਜਿਹੜਾ ਇਹਨਾਂ ਦਾ ਚਹੇਤਾ ਗਾ, ਜਿਹੜੇ ਨੂੰ ਲੰਬਾ ਸਮਾਂ ਇਹ ਠੇਕਾ ਦੇ ਦਿੰਦੇ ਆ, ਉਹ ਮਜ਼ਦੂਰਾਂ ਦਾ ਵੀ ਲਹੂ ਚੂਸਦਾ ਗਾ। ਇੱਕ ਵਾਰੀ ਮਜ਼ਦੂਰਾਂ ਨੂੰ ਵਿੱਚ ਦੀ ਕੱਢ ਦਿੰਦਾ ਮਾਂਜਾ ਦੇ ਕੇ, ਕੋਈ ਵੀ ਸਫਾਈ ਨਹੀਂ ਕਰਦਾ। ਜਦੋਂ ਕਿਸਾਨ ਨੇ ਹੁਣ 6 ਮਹੀਨਿਆਂ ਦੀ ਫਸਲ ਪਾਲੀ ਹੈ, ਮਸਾਂ ਝੱਖੜ ਝੋਲਿਆਂ ਤੋਂ ਲਿਆ ਕੇ ਮੰਡੀ ਦੇ ਵਿੱਚ ਲੈ ਕੇ ਆਇਆ ਗਾ, ਉੱਥੇ ਸਾਰੇ ਹੀ ਕਰਤਾ ਧਰਤਾ ਕਿਸਾਨ ਨੂੰ ਕਰਨਾ ਪੈਂਦਾ, ਚਾਹੇ ਸਫਾਈ ਦਾ ਪ੍ਰਬੰਧ ਹੋਵੇ, ਚਾਹੇ ਉਹ ਨਾਲ ਆਪਣੇ ਟਰੈਕਟਰ ਤੇ ਕੈਂਪਰ ਲਿਆਵੇ। ਪਰ ਸਰਕਾਰ ਆ ਜਿਹੜੀ ਉਹ 0% ਦਿਖਾਈ ਦੇ ਗਈ ਹੈ। ਜਿਹੜਾ ਨਾਅਰੇ ਮਾਰਦਾ ਸੀਗਾ ਵੀ ਮੰਡੀ 'ਚ ਫੁੱਲ ਸਫਾਈ ਹੋਊਗੀ, ਉੱਥੇ ਇਨਸਾਫ ਮਿਲੂਗਾ ਹਰੇਕ ਕਿਸਾਨ ਨੂੰ ਤੇ 24 ਘੰਟਿਆਂ ਦੇ ਵਿੱਚ ਫਸਲ ਚਾ ਕੇ ਕਿਸਾਨ ਘਰੇ ਜਾਊਗਾ, ਤੇ ਹਜੇ ਪਹਿਲੀਆਂ ਦੇ ਵਿੱਚ ਹੀ ਜੇ ਕਹਿ ਦਈਏ ਟਰਾਲੀਆਂ ਆਉਣ ਲੱਗੀਆਂ ਨੇ। ਉੱਥੇ ਲਾਈਟ ਦਾ ਪ੍ਰਬੰਧ ਨਹੀਂ, ਉੱਥੇ ਕਿਸੇ ਕਿਸਮ ਦਾ ਰੱਬ ਆਸਰੇ ਜਿਹੜੇ ਕਿਸਾਨ ਆ ਬੈਠੇ ਆ। ਇਸ ਕਰਕੇ ਇਹਦੀ ਕੱਲ੍ਹ ਨੂੰ ਅਸੀਂ ਹੋਰ ਮੰਡੀਆਂ ਦੇ ਵਿੱਚ ਜ਼ਿਲ੍ਹੇ ਦੀਆਂ 'ਚ, ਮਾਨਸਾ ਬਲਾਕ ਦੀਆਂ 'ਚ ਜਾ ਕੇ ਰੌਲਾ ਪਾਵਾਂਗੇ। ਇੱਥੋਂ ਦੇ ਮਾਰਕੀਟ ਕਮੇਟੀ ਦਾ, ਇੱਥੋਂ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਦਾ ਜਲੂਸ ਕੱਢ ਕੇ ਲੋਕਾਂ ਦੇ ਸਾਹਮਣੇ ਕਰਾਂਗੇ।